ਤਾਂ ਆਮ ਤੌਰ ਤੇ ਹੁਣ ਜੋ ਸਟੇਟਸ ਲੋਕਾਂ ਦੇ ਪੈ ਰਹੇ ਨੇ ਕਿ ਨਚਾਰ ਹਰਾਤੇ ਸਰਦਾਰ ਜਿਤਾਤੇ। ਤਾਂ ਕਰਮਜੀਤ ਅਨਮੋਲ ਜਿਸ ਤਰੀਕੇ ਦੇ ਨਾਲ ਉਹ ਬੋਲਦੇ ਰਹੇ, ਕਹਿੰਦੇ ਰਹੇ ਕਿ ਮੁੱਖ ਮੰਤਰੀ ਜਿਹੜੇ ਹੈਗੇ ਮੇਰੇ ਯਾਰ ਨੇ, ਮੇਰੇ ਜਿਗਰੀ ਯਾਰ ਨੇ, ਔਰ ਜਿਸ ਤਰੀਕੇ ਦਾ ਉਹਨਾਂ ਦਾ ਪ੍ਰਚਾਰ ਰਿਹਾ, ਕਮੇਡੀਅਨ ਨੂੰ ਲੋਕਾਂ ਨੇ ਪਸੰਦ ਨਹੀਂ ਕੀਤਾ।
ਜੀ। ਹੂੰ
ਤਾਂ ਫ਼ਰੀਦਕੋਟ ਦੇ ਵਾਸੀਆਂ ਨੇ ਨਚਾਰ ਦਿੱਤਾ, ਜਿਹੜਾ ਹੈਗਾ ਪੂਰਾ ਜਿਹੜਾ ਫਤਵਾ ਦੇ ਦਿੱਤਾ ਔਰ ਕਰਮਜੀਤ ਅਨਮੋਲ ਨੂੰ ਵੱਡੀ ਹਾਰ ਦਾ ਸਾਹਮਣਾ ਕਰਨਾ ਪਿਆ।
ਹੂੰ ਫ਼ਰੀਦਕੋਟ ਦੇ ਅੰਦਰ ਸਰਬਜੀਤ ਸਿੰਘ ਖ਼ਾਲਸਾ ਨੇ ਆਪਣਾ ਝੰਡਾ ਗੱਡ ਦਿੱਤਾ ਗਾ, ਹਨੇਰੀ ਵਗ ਚੁੱਕੀ ਆ, ਸਰਬਜੀਤ ਸਿੰਘ ਖ਼ਾਲਸਾ ਜੇਤੂ ਡਿਕਲੇਅਰ ਹੋ ਚੁੱਕੇ ਨੇ। ਮੇਰੇ ਨਾਲ ਰਮਨਦੀਪ ਸ਼ਰਮਾ ਮੇਰੇ ਸਾਥੀ ਮੌਜੂਦ ਨੇ। ਰਮਨ, ਫ਼ਰੀਦਕੋਟ ਦੇ ਅੰਦਰ ਇਸ ਵਾਰ ਲੋਕਾਂ ਨੇ ਜਿਹੜੀ ਹਵਾ ਬਦਲੀ ਸੀ ਉਸ ਦੇ ਉੱਤੇ ਮੋਹਰ ਲਗਾ ਦਿੱਤੀ ਹੈ, ਸਰਬਜੀਤ ਸਿੰਘ ਖ਼ਾਲਸਾ ਨੇ ਆਪਣਾ ਜਿੱਤ ਦਾ ਝੰਡਾ ਗੱਡ ਦਿੱਤਾ।
ਬਿਲਕੁਲ, ਇੱਕ ਪਾਸੇ ਨਚਾਰ ਤੇ ਇੱਕ ਪਾਸੇ ਸਰਦਾਰ, ਇਹ ਸਲੋਗਨ ਆਮ ਤੌਰ ਤੇ ਸੋਸ਼ਲ ਮੀਡੀਆ ਤੇ ਚੱਲਿਆ, ਅਸੀਂ ਨਹੀਂ ਕਹਿ ਰਹੇ, ਸੋਸ਼ਲ ਮੀਡੀਆ ਤੇ ਚੱਲਿਆ। ਜਦੋਂ ਕਰਮਜੀਤ ਅਨਮੋਲ ਇੰਡਸਟਰੀ ਦੇ ਵੱਡੇ ਵੱਡੇ ਕਲਾਕਾਰ, ਵੱਡੇ ਵੱਡੇ ਸਿੰਗਰ, ਵੱਡੇ ਵੱਡੇ ਕਮੇਡੀਅਨ ਨੂੰ ਲੈ ਕੇ ਪਹੁੰਚੇ ਤਾਂ ਲੋਕਾਂ ਨੇ ਕਿਹਾ ਸੀ ਕਿ, ਫ਼ਰੀਦਕੋਟ ਦੇ ਵਾਸੀਆਂ ਨੇ ਕਿਹਾ ਸੀ ਕਿ ਦੇਖਿਓ ਕਿਤੇ ਇਹਨਾਂ ਨੂੰ ਨਾ ਜਿਤਾ ਦਿਓ, ਇਹ ਸ਼ੂਟਿੰਗ ਕਰਨ ਦੇ ਲਈ ਕਦੇ ਬੰਬੇ ਆਉਣਗੇ, ਕਦੇ ਤੁਹਾਨੂੰ ਕੈਨੇਡਾ ਮਿਲਣਗੇ, ਕਦੇ ਅਮਰੀਕਾ ਮਿਲਣਗੇ, ਇਹਨਾਂ ਨੇ ਹੱਥ ਨਹੀਂ ਆਉਣਾ।
ਹੂੰ
ਤੁਸੀਂ ਇਹ ਸੀਟ ਤੇ ਜਿਹੜਾ ਹੈਗਾ ਪੰਥਕ ਜਿਹੜਾ ਹੈਗਾ ਚਿਹਰੇ ਨੇ, ਵੱਡੀ ਕੁਰਬਾਨੀ ਹੈਗੀ, ਕਿਉਂਕਿ ਉੱਥੇ ਦੋ ਚੀਜ਼ਾਂ ਨਾਲ ਨਾਲ ਚੱਲੀਆਂ ਕਿ ਵੱਡੀ ਕੁਰਬਾਨੀ ਕਿਹਦੀ, ਤਾਂ ਉਹਦੇ ਵਿੱਚ ਭਾਈ ਸਰਬਜੀਤ ਸਿੰਘ ਖ਼ਾਲਸਾ ਦੇ ਪਰਿਵਾਰ, ਭਾਈ ਸ਼ਹੀਦ ਬੇਅੰਤ ਸਿੰਘ ਦੀ ਕੁਰਬਾਨੀ ਵੱਡੀ ਸੀ। ਤਾਂ ਆਮ ਤੌਰ ਤੇ ਹੁਣ ਜੋ ਸਟੇਟਸ ਲੋਕਾਂ ਦੇ ਪੈ ਰਹੇ ਨੇ ਕਿ ਨਚਾਰ ਹਰਾਤੇ ਸਰਦਾਰ ਜਿਤਾਤੇ, ਤਾਂ ਕਰਮਜੀਤ ਅਨਮੋਲ ਜਿਸ ਤਰੀਕੇ ਦੇ ਨਾਲ ਉਹ ਬੋਲਦੇ ਰਹੇ, ਕਹਿੰਦੇ ਰਹੇ ਕਿ ਮੁੱਖ ਮੰਤਰੀ ਜਿਹੜੇ ਹੈਗੇ ਮੇਰੇ ਯਾਰ ਨੇ, ਮੇਰੇ ਜਿਗਰੀ ਯਾਰ ਨੇ, ਔਰ ਜਿਸ ਤਰੀਕੇ ਦਾ ਉਹਨਾਂ ਦਾ ਪ੍ਰਚਾਰ ਰਿਹਾ, ਉਹ ਕਿਤੇ ਨਾ ਕਿਤੇ ਲੋਕਾਂ ਨੂੰ ਮੂੰਹ ਚੇੜ ਦਾ ਪ੍ਰਚਾਰ ਸੀ।
ਹੂੰ ਜੀ। ਹੂੰ ਬਿਲਕੁਲ। ਹੂੰ
ਕਮੇਡੀਅਨ ਨੂੰ ਲੋਕਾਂ ਨੇ ਪਸੰਦ ਨਹੀਂ ਕੀਤਾ। ਤੁਸੀਂ ਦੇਖੋਗੇ ਜ਼ਿਆਦਾ ਵੋਕਲ ਲੋਕਾਂ ਨੂੰ ਜੋ ਪਸੰਦ ਨਹੀਂ ਕੀਤਾ, ਕਮੇਡੀਅਨ ਦੇ ਤੌਰ ਤੇ ਜੋ ਤਸਵੀਰਾਂ ਉਹਨਾਂ ਦੀਆਂ ਵਾਇਰਲ ਹੋਈਆਂ ਸੀ, ਤਾਂ ਫ਼ਰੀਦਕੋਟ ਦੇ ਵਾਸੀਆਂ ਨੇ ਨਚਾਰ ਦਿੱਤਾ, ਜਿਹੜਾ ਹੈਗਾ ਪੂਰਾ ਜਿਹੜਾ ਫਤਵਾ ਦੇ ਦਿੱਤਾ ਔਰ ਕਰਮਜੀਤ ਅਨਮੋਲ ਨੂੰ ਵੱਡੀ ਹਾਰ ਦਾ ਸਾਹਮਣਾ ਕਰਨਾ ਪਿਆ।
ਹੂੰ
ਇਹ ਸਭ ਤੋਂ ਵੱਡੀ ਹਾਰ ਜਿਹੜੀ ਹੈਗੀ ਆ ਮੁੱਖ ਮੰਤਰੀ ਦੀ ਹੈ, ਕਿਉਂਕਿ ਮੁੱਖ ਮੰਤਰੀ ਨੇ ਆਪਦੀ ਜਿੱਤ ਦੇ ਨਾਲ ਉਹ ਸੀਟ ਦਿੱਤੀ ਸੀ। ਔਰ ਇਸ ਵਕਤ ਫ਼ਰੀਦਕੋਟ ਸੀਟ ਦੇ ਦੋ ਵੱਡੇ ਹੋਰ ਵੀ ਮਾਇਨੇ ਨੇ।
ਜੀ। ਹੂੰ
ਔਰ ਦੇਖੋਗੇ ਤੁਸੀਂ hansrajhans, ਉਹ ਵੀ ਸੈਲੀਬ੍ਰਿਟੀ ਸੀ, ਉਹਨਾਂ ਦੇ ਲਈ ਵੀ ਜਿਹੜਾ ਹੈਗਾ ਕੁਝ ਹੌਬੀ ਧਾਲੀਵਾਲ ਵਰਗੇ ਜਿਹੜੇ ਹੈਗੇ ਨੇ ਉੱਥੇ ਗਏ ਸੀ, ਪ੍ਰਚਾਰ ਕੀਤਾ ਸੀ, ਪਰ ਪੰਜਾਬ ਦੇ ਲੋਕਾਂ ਨੇ ਇੰਡਸਟਰੀ ਦੇ ਨਾਲ ਜਿਹੜੀ ਇਹ ਇੰਡਸਟਰੀ ਹੈਗੀ ਆ, ਬਾਲੀਵੁੱਡ ਇੰਡਸਟਰੀ ਹੈਗੀ, ਉਹਨਾਂ ਨੂੰ ਮੂੰਹ ਨਹੀਂ ਲਾਇਆ ਪੰਜਾਬ ਦੇ।
ਬਿਲਕੁਲ। ਹੂੰ ਜੀ। ਕਿਉਂਕਿ ਫ਼ਰੀਦਕੋਟ ਵਾਲੇ ਦੇਖ ਚੁੱਕੇ ਆ ਨਾ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਮੁਹੰਮਦ ਸਦੀਕ ਨੂੰ ਉਹਨਾਂ ਨੇ ਜਿਤਾ ਕੇ ਭੇਜਿਆ, ਮੈਨੂੰ ਲੱਗਦਾ ਉਹ ਵੀ ਕਿਤੇ ਫੈਕਟਰ ਨਜ਼ਰ ਆਇਆ।
ਜੀ
ਬਾਕੀ ਹੁਣ
ਮੁਹੰਮਦ ਸਦੀਕ ਦੀ ਕਾਰਗੁਜ਼ਾਰੀ ਕਰਮਜੀਤ ਅਨਮੋਲ ਦੇ ਮੁਕਾਬਲੇ ਸਿਆਸੀ ਤੌਰ ਤੇ ਬਹੁਤ ਮਜ਼ਬੂਤ ਰਹੀ ਆ।
ਹੂੰ
ਸਿਆਸੀ ਤੌਰ ਤੇ ਉਹ ਲੋਕਾਂ ਦੇ ਵਿੱਚ ਵਿਚਰੇ ਸੀ। ਜਿਸ ਤਰੀਕੇ ਨਾਲ ਉੱਥੋਂ ਲੋਕਾਂ ਦਾ ਜਾ ਕੇ ਮਜ਼ਾਕ ਬਣਾਇਆ ਗਿਆ ਪ੍ਰਚਾਰ ਦੇ ਦੌਰਾਨ, ਜਿਸ ਤਰੀਕੇ ਦੇ ਨਾਲ ਉੱਥੇ ਇੱਕ ਸਿੰਗਰ ਸੀ ਇਹਨਾਂ ਦੀ ਫਿਲਮ ਇੰਡਸਟਰੀ ਨਾਲ ਸੀ, ਜਿਸ ਤਰੀਕੇ ਨਾਲ ਉੱਥੇ ਉਹਨਾਂ ਨੇ ਪ੍ਰਚਾਰ ਕੀਤਾ, ਪੰਜ ਮਿੰਟਾਂ ਵਾਲੀ ਐਮਐਸਪੀ ਨੂੰ ਵੀ ਲੋਕ ਯਾਦ ਕਰਦੇ ਸੀ, ਪੰਜ ਮਿੰਟਾਂ 'ਚ ਐਮਐਸਪੀ ਦੇ ਦਿਆਂਗੇ।
ਹੂੰ ਹੂੰ ਜੀ।
ਲੋਕੀ ਕਹਿੰਦੇ ਸੀ ਇਹਨਾਂ ਦਾ ਕੰਮ ਹੁੰਦਾ ਚੁਟਕੀ ਮਾਰਨਾ, ਤੇ ਚੁਟਕੀ ਅਸੀਂ ਚੱਲਣ ਨਹੀਂ ਦੇਣੀ।
ਹੂੰ।
ਫ਼ਰੀਦਕੋਟ ਵਾਸੀਆਂ ਨੇ ਚੁਟਕੀ ਵਾਲੇ ਵੀ ਹਰਾਤੇ, ਫ਼ਰੀਦਕੋਟ ਵਾਸੀਆਂ ਨੇ ਕਮੇਡੀਅਨ ਵੀ ਹਰਾਤੇ, ਫ਼ਰੀਦਕੋਟ ਵਾਸੀਆਂ ਨੇ ਟੀਚਰਾਂ ਕਰਨ ਵਾਲੇ ਵੀ ਹਰਾਤੇ। ਫ਼ਰੀਦਕੋਟ ਵਾਸੀਆਂ ਤੇ ਜਿਹੜੀ ਹੁਣ ਪ੍ਰਚਾਰ ਚੱਲ ਰਹੀ ਹੈ, ਸੋਸ਼ਲ ਮੀਡੀਆ ਤੇ ਚੱਲ ਰਹੀ ਆ, ਅਸੀਂ ਨਚਾਰ ਹਰਾ ਦਿੱਤੇ, ਸਰਦਾਰ ਜਿਤਾ ਦਿੱਤੇ।